ਹੁਣ ਸੁਬਾਹ ਆਪਾਂ ਥੋੜ੍ਹਾ ਜਿਹਾ ਕੀ ਕਰਨਾ, ਜਦੋਂ ਲੇਬਰ ਵਾਲੇ ਤੋਂ ਪਹਿਲਾਂ, ਠੀਕ ਹੈ, ਜੇ ਲੇਬਰ ਵਾਲਾ ਬੰਦਾ ਰੱਖਿਆ, ਇਹ ਨਾ ਹੋਵੇ ਜਦੋਂ ਉਹਨੂੰ ਇੱਕ ਗੱਲ ਸਮਝਾਉਣੀ ਹੈ, ਜਿਹੜਾ ਸਾਫ਼ ਸਫਾਈ ਕਰਨੀ ਹੈ, ਬੌਂਕਰ ਮਾਰਨੀ ਹੈ, ਝਾੜੂ ਲਾਉਣਾ, ਉਦੋਂ ਪਹਿਲਾਂ ਮੇਰੇ ਆਏ ਪਹਿਲਾਂ ਤੁਸੀਂ ਝਾੜੂ ਨਹੀਂ ਲਾਉਣਾ। ਜਾਂ ਤੁਸੀਂ ਆਪ ਵੀ ਜੇ ਲਾਉਣੇ ਆ ਝਾੜੂ, ਉਦੋਂ ਕੀ ਦੇਖਣਾ, ਕਿਸੇ ਨੇ ਲੂਜ਼ ਮੋਸ਼ਨ ਤਾਂ ਨਹੀਂ ਮਾਰੇ, ਕਿਸੇ ਨੇ ਬਲੱਡ ਤਾਂ ਨਹੀਂ ਸਿੱਟਿਆ ਬੱਕਰੀ ਨੇ। ਫਿਰ ਉਸ ਤੋਂ ਬਾਅਦ ਉਹਨੂੰ ਕੋਈ ਸਾਫ਼ ਸਫਾਈ ਕਰਦੇ। ਫਿਰ ਜਦੋਂ ਆਪਾਂ ਉੱਥੇ ਦਾਣਾ ਪਾਇਆ, ਬੱਕਰੀਆਂ ਅੰਦਰ ਆਪਣੀਆਂ, ਠੀਕ ਹੈ, ਜਦੋਂ ਦਾਣਾ ਪਾਵਾਂਗੇ ਸਾਰੀਆਂ ਭੱਜ ਕੇ ਜਾਣਗੀਆਂ ਉੱਥੇ। ਜਿਹੜੀ ਬੱਕਰੀ ਲਾਸਟ ਤੇ ਗਈ, ਉਹਨੂੰ ਕੋਈ ਪ੍ਰੋਬਲਮ ਆ, ਜਾਂ ਤਾਂ ਉਹ ਡਰਦੀ ਨਹੀਂ ਜਾਂਦੀ, ਜਾਂ ਉਹਨੂੰ ਕੋਈ ਬੁਖਾਰ ਹੈ, ਜਾਂ ਉਹ ਢਿੱਲੀ ਹੈ, ਜਾਂ ਉਹ ਜੇ ਕੰਧ ਨਾਲ ਲਾ ਕੇ ਸਿਰ ਖੜਦੀ ਹੈ, ਠੀਕ ਹੈ, ਬੱਕਰੀ ਦੂਜੀਆਂ 'ਚ ਨਹੀਂ ਰਲਦੀ, ਖੇਡਦੀ ਨਹੀਂ, ਉਹ ਬੱਕਰੀ ਦਾ ਤੁਸੀਂ ਟੈਂਪਰੇਚਰ ਚੈੱਕ ਕਰਨਾ। ਹੁਣ ਕੱਲ੍ਹ ਨੂੰ ਕੋਈ ਤੁਹਾਨੂੰ ਬੱਕਰੀ ਦੀ ਦਿੱਕਤ ਹੈ, ਅਸੀਂ ਸਭ ਤੋਂ ਪਹਿਲਾਂ ਇੱਕ ਚੀਜ਼ ਹੀ ਪੁੱਛਣੀ ਆ ਆਨਲਾਈਨ, ਕਿਉਂਕਿ ਨਾ ਮੈਂ ਤੁਹਾਡੇ ਕੋਲੇ ਜਾ ਸਕਦਾ, ਠੀਕ ਹੈ। ਤੁਸੀਂ ਸਭ ਤੋਂ ਪਹਿਲਾਂ ਮੈਨੂੰ ਟੈਂਪਰੇਚਰ ਦੱਸਣਾ ਬੱਕਰੀ ਦਾ, ਬਈ ਇੰਨਾ ਟੈਂਪਰੇਚਰ ਹੈ, ਜਾਂ ਤਾਂ ਉਹ ਲੋ ਹੋਊਗਾ ਜਾਂ ਹਾਈ ਹੋਊਗਾ, ਫਿਰ ਪ੍ਰੋਬਲਮ ਹੋਊਗੀ ਬੱਕਰੀ ਨੂੰ। ਟੈਂਪਰੇਚਰ ਤੋਂ ਬਿਨਾਂ ਅਸੀਂ ਤੁਹਾਨੂੰ ਕੋਈ ਮੈਡੀਸਨ ਨਹੀਂ ਦੱਸ ਸਕਦੇ। ਆਪਣਾ ਜਿਹੜਾ ਗਰੁੱਪ ਚੱਲਦਾ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਦੱਸਣਾ ਟੈਂਪਰੇਚਰ। ਇਹ ਦੋ ਤਰ੍ਹਾਂ ਦਾ ਆਉਂਦਾ ਮੀਟਰ, ਠੀਕ ਹੈ, ਇੱਕ ਦੂਜਾ ਪਾਰੇ ਵਾਲਾ ਹੁੰਦਾ, ਇੱਕ ਆਹ। ਇਹ ਨਵੇਂ ਬੰਦਿਆਂ ਵਾਸਤੇ ਸੌਖਾ, ਇਹ 150 ਦਾ ਮਿਲ ਜਾਂਦਾ, 200 ਦਾ, ਠੀਕ ਹੈ। ਇਹਨੂੰ ਔਨ ਕਰ ਲੈਣਾ, ਇੱਥੇ ਆਊਗਾ LO, ਠੀਕ ਹੈ, ਹਾਂ। ਉਦੋਂ ਤੁਸੀਂ ਇਹ ਟੈਂਪਰੇਚਰ ਲਾਉਣਾ, ਤੁਹਾਨੂੰ ਦੱਸੂਗਾ ਕੀ ਤਰੀਕਾ। ਇਹ ਪਹਿਲਾਂ ਸਾਫ਼ ਹੋਣਾ ਚਾਹੀਦਾ ਸਾਰਾ, ਕਿ ਇਹਦੀ ਗਰਮੀ ਦੇ ਵਿੱਚ ਜ਼ਿਆਦਾ ਦੱਸ ਦਿੰਦਾ ਇੱਕ ਦੀ। ਇਹਨੂੰ ਠੰਡੇ ਪਾਣੀ 'ਚ ਰੱਖ ਲੈਣਾ 2 ਮਿੰਟ ਤੁਸੀਂ, ਠੀਕ ਹੈ। ਇਦੂੰ ਥੱਲੇ ਥੱਲੇ, ਇਹ 'ਚ ਉੱਤੇ ਨਹੀਂ ਪਾਣੀ ਪੈਣਾ ਚਾਹੀਦਾ, ਇਹ ਡਿਜੀਟਲ ਹੈ, ਇਹ ਖਰਾਬ ਹੋ ਜਾਊਗਾ, ਠੀਕ ਹੈ। ਫਿਰ ਬੱਕਰੀ ਦਾ ਇੱਕ ਹੋਰ ਬੁਖਾਰ ਚੈੱਕ ਕਰਨ ਜਿਹੜਾ ਦੇਸੀ ਤਰੀਕਾ ਹੈ, ਕੰਨ ਠੰਡਾ ਹੋਊਗਾ ਬੱਕਰੀ ਦਾ ਜਦੋਂ ਬੁਖਾਰ ਹੋਇਆ ਬੱਕਰੀ ਨੂੰ। ਹੁਣ ਨਾਰਮਲ ਆ ਨਾ ਕੰਨ ਇਹਦੇ, ਸਹੀ ਹੈ ਇਹ। ਇੱਧਰ ਲਾਓ, ਜਦੋਂ ਇਹਦੇ ਵਿੱਚ ਅਲਾਰਮ ਵੀ ਵੱਜਦਾ, ਇਹ 1 ਮਿੰਟ ਲਾ ਕੇ ਰੱਖਣਾ ਆਪਾਂ, ਠੀਕ ਹੈ, ਮੀਂਗਣੀ ਵਾਲੀ ਥਾਂ ਤੇ ਲਾਉਣਾ ਇਹ। ਤੇ ਜਿਹੜਾ ਨਾਰਮਲ ਹੁੰਦਾ 102 ਹੁੰਦਾ, 102 ਬੁਖਾਰ ਹੁੰਦਾ ਨਾਰਮਲ। ਜੇ 3 ਜਾਂ 4 ਹੁੰਦਾ, ਜ਼ਿਆਦੇ ਆ ਬੁਖਾਰ, ਤਾਂ ਵੀ ਇਲਾਜ ਕਰਨਾ। ਜੇ 100 ਤੋਂ ਘੱਟ ਹੈ, 98 99 ਆ, ਫੇਰ ਵੀ। ਜ਼ਿਆਦੇ ਜਿਹੜੇ ਮੇਮਣੇ ਆ ਲੋ ਕਰਕੇ ਹੀ ਮਰਦੇ ਹੁੰਦੇ ਆ। ਵੀਰੇ ਇੱਧਰ ਆ ਜਾਓ, ਐ ਇੱਧਰ ਲਿਆ ਬੱਕਰੀ ਦੂਰ, ਆਪਦੇ ਮੂੰਹ ਕਰ ਲੈ ਇੱਧਰ। ਜਦੋਂ ਉਹਨੂੰ LO ਤੇ ਹੋ ਗਿਆ, ਠੀਕ ਹੈ, ਉਦੋਂ ਲਾਉਣਾ ਇਹ ਚੈੱਕ ਕਰਨ। ਬੱਕਰੀ ਇੱਕ ਇਹਨਾਂ ਨੇ ਫੜ ਲੈਣੀ ਹੈ, ਅੱਧਾ ਇੰਚ ਜਾ ਕੇ ਵਿੱਚ ਇਹਨੂੰ ਸਿੱਧਾ ਨਹੀਂ ਰੱਖਣਾ, ਥੱਲੇ ਨੂੰ ਰੱਖਣਾ, ਮਾਸ ਨਾ ਟੱਚ ਹੋਵੇ। ਕਈ ਵਾਰੀ ਮੀਂਗਣੀ ਦਾ ਟੈਂਪਰੇਚਰ ਆ ਜਾਂਦਾ। ਇਹਨੂੰ ਲਾ ਕੇ ਰੱਖਣਾ ਤੁਸੀਂ, ਠੀਕ ਹੈ। ਇਹਦਾ ਅਲਾਰਮ ਵੱਜੂਗਾ। ਕੋਈ ਨਹੀਂ, ਇੱਧਰ ਵੀ ਦਿਖਾ ਦਿੰਦਾ ਮੈਂ, ਇੱਧਰ ਨੂੰ ਕਰੀ।
ਇਹਨੂੰ ਜ਼ਿਆਦਾ ਨਹੀਂ ਅੰਦਰ ਕਰਨਾ, ਨਾ ਪਿਆਰ ਨਾਲ ਲਾਉਣਾ, ਠੀਕ ਹੈ। ਥੱਲੇ ਨੂੰ ਟੱਚ ਕਰਕੇ ਰੱਖਣਾ ਇਹਨੂੰ। ਕਈ ਵਾਰੀ ਜੇ ਸਿੱਧਾ ਰੱਖਿਆ ਮੀਂਗਣੀ ਦੀ ਟੈਂਪਰੇਚਰ ਦੋ ਵਾਰੀ ਚੈੱਕ ਕਰਨਾ ਤੁਸੀਂ, ਕਈ ਵਾਰੀ ਇੱਕ ਵਾਰੀ ਗਲਤ ਆ ਜਾਂਦਾ। ਇਹਨੂੰ 1 ਮਿੰਟ ਲਾ ਕੇ ਰੱਖੋ, ਇਹ ਚ ਅਲਾਰਮ ਵੀ ਵੱਜਦਾ ਹੁੰਦਾ। ਜੇ ਦੂਜਾ ਹੈਗਾ 1 ਮਿੰਟ ਲਾਓ ਘੱਟੋ ਘੱਟ। ਇੱਥੋਂ ਇਹਦਾ ਤੁਸੀਂ ਟੈਂਪਰੇਚਰ ਚੈੱਕ ਕਰ ਸਕਦੇ ਹੋ, ਬੁਖਾਰ ਹੈ। ਦੋ ਵਾਰੀ ਚੈੱਕ ਕਰਕੇ ਮੈਨੂੰ ਦੱਸਣਾ ਬਈ ਇੰਨਾ ਬੁਖਾਰ ਹੈ। ਫਿਰ ਮੈਂ ਤੁਹਾਨੂੰ ਕੋਈ ਉਹਦੀ ਹੋਰ ਵੀਡੀਓ ਪਾਉਣੀ ਹੈ, ਉਹਦੀਆਂ ਨਿਸ਼ਾਨੀਆਂ ਦੱਸਣੀਆਂ ਜੀ। ਲੂਜ਼ ਮੋਸ਼ਨ ਵੀ ਮਾਰਦੀ ਹੈ, ਅੱਖਾਂ ਵੀ ਮੀਚਦੀ ਹੈ, ਪਾਣੀ ਵੀ ਸਿੱਟਦੀ ਹੈ ਮੂੰਹ ਚੋਂ, ਨੱਕ ਚੋਂ, ਠੀਕ ਹੈ। ਸਾਰੀਆਂ ਗੱਲਾਂ ਦੱਸਣੀਆਂ, ਫਿਰ ਮੈਂ ਤੁਹਾਨੂੰ ਟ੍ਰੀਟਮੈਂਟ ਦੱਸ ਸਕਦਾ। ਬਾਕੀ ਤੁਹਾਨੂੰ ਟ੍ਰੀਟਮੈਂਟ ਲਿਖਾਈ ਹੈ ਸਾਰੇ, ਉਹੀ ਟ੍ਰੀਟਮੈਂਟ ਮੈਂ ਤੁਹਾਨੂੰ ਦੱਸਣਾ। ਇਹ ਤੁਸੀਂ ਕਾਪੀਆਂ ਮੈਨੂੰ ਪਤਾ ਜਾ ਕੇ ਆਦਤ ਤੋਂ ਮਜਬੂਰ ਹੈ, ਇਹ ਜਵਾਕਾਂ ਨੂੰ ਫੜਾ ਦੇਣੀਆਂ, ਉਹਨਾਂ ਨੇ ਪਾੜ ਦੇਣੀਆਂ ਜਾਂ ਇਹ ਗਵਾ ਦੇਣੀਆਂ। ਤੁਸੀਂ 2-3 ਦਿਨਾਂ ਬਾਅਦ ਫੇਰ ਆਖਣਾ ਜੀ ਕਿਹੜਾ ਟੀਕਾ ਲਾਉਣਾ ਜੀ ਆ ਬੁਖਾਰ ਤੋਂ, ਠੀਕ ਹੈ। ਇਹ ਚੀਜ਼ ਨਹੀਂ ਕਰਨੀ, ਇਹ ਤੁਹਾਡੀ ਕਮਾਈ, ਇਹਨੇ ਹੀ ਸਾਰਾ ਕੰਮ ਕਰਨਾ ਹੈ। ਇਹ ਕਾਪੀ ਆਪਦੀ ਬਚਾ ਕੇ ਰੱਖਣੀ ਹੈ, ਜਲਦ ਜੁਲਦ ਚੜਾ ਲਓ ਜੀ ਇਹਦੇ। ਇਹ ਹੋ ਗਿਆ ਟੈਂਪਰੇਚਰ ਚੈੱਕ ਕਰਨ ਦਾ ਤਰੀਕਾ, ਠੀਕ ਹੈ।